ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਬੀਤੇ ਕੱਲ ਪਿੰਡ ਪੱਸੀਵਾਲ ਵਿਖੇ ਹੋਏ ਅਚਨਚੇਤ ਹਾਦਸੇ ਦੌਰਾਨ ਇੱਕ 13 ਸਾਲਾ ਬੱਚਾ ਰਾਗਵ ਸ਼ਰਮਾ ਦੀ ਮੌਤ ਹੋਣ ਨਾਲ ਪੂਰੇ ਇਲਾਕੇ ਵਿੱਚ ਮਾਹੌਲ ਗਮਗੀਨ ਹੋ ਗਿਆ। ਅੱਜ ਰਾਗਵ ਸ਼ਰਮਾ ਦੀ ਅੰਤਿਮ ਯਾਤਰਾ ਪਰਿਵਾਰ ਅਤੇ ਇਲਾਕੇ ਦੇ ਲੋਕਾਂ ਨੇ ਹੰਝੂ ਭਰੀ ਅੱਖਾਂ ਨਾਲ ਰਾਗਵ ਨੂੰ ਸਿਹਰਾਬੰਦੀ ਕਰ ਅੰਤਮ ਵਿਦਾਈ ਦਿੱਤੀ। ਰਾਗਵ ਸ਼ਰਮਾ ਆਪਣੀ ਮਾਂ ਦਾ ਇਕਲੌਤਾ ਪੁੱਤਰ ਸੀ ਅਤੇ Saint Soldier Divine Public School ਨਵਾਂ ਨੰਗਲ ਵਿਖੇ ਪੜ੍ਹਾਈ ਕਰ ਰਿਹਾ ਸੀ। ਇਸ ਤੋਂ ਪਹਿਲਾਂ ਰਾਗਵ ਦੇ ਪਿਤਾ ਅਤੇ ਚਾਚੇ ਦੀ ਵੀ ਮੌਤ ਹੋ ਚੁੱਕੀ ਹੈ, ਜਿਸ ਤੋਂ ਬਾਅਦ ਜਿਵੇਂ ਕਿਵੇਂ ਰਾਗਵ ਦੀ ਮਾਤਾ ਅਤੇ ਦਾਦਾ ਵੇਦ ਪ੍ਰਕਾਸ਼ ਆਪਣੀ ਜ਼ਿੰਦਗੀ ਬਿਤਾਉਣ ਲੱਗੇ। ਪਰ ਬੁੱਧਵਾਰ ਦਾ ਦਿਨ ਪਰਿਵਾਰ ਲਈ ਇੱਕ ਵਾਰ ਫੇਰ ਕਾਲ ਬਣ ਕੇ ਆਇਆ ਅਤੇ ਰਾਗਵ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। ਜਿਵੇਂ ਹੀ ਇਹ ਖਬਰ ਇਲਾਕੇ ਵਿੱਚ ਪਹੁੰਚੀ ਤੇ ਪੂਰੇ ਇਲਾਕੇ ਦਾ ਮਾਹੌਲ ਗਮਗੀਨ ਹੋ ਗਿਆ। ਵੱਡੀ ਤਾਦਾਦ 'ਚ ਲੋਕ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਪਿੰਡ ਪੱਸੀਵਾਲ ਘਰ ਪਹੁੰਚੇ। ਰਾਗਵ ਦੀ ਮਾਂ ਦਾ ਰੋ ਰੋ ਕੇ ਬੁਰਾ ਹਾਲ, ਜੋ ਕਿ ਦੇਖਿਆ ਨਹੀਂ ਸੀ ਜਾਂਦਾ। ਉੱਥੇ ਹੀ ਦਾਦੇ ਵੱਲੋਂ ਅੱਜ ਰਾਗਵ ਨੂੰ ਦੂਲ੍ਹੇ ਵਾਂਗ ਸਜਾ ਕੇ ਸਿਹਰਾਬੰਦੀ ਕਰ ਰਾਗਵ ਨੂੰ ਅੰਤਮ ਵਿਦਾਈ ਹੰਝੂ ਭਰੀ ਅੱਖਾਂ ਨਾਲ ਦਿੱਤੀ ਗਈ, ਜਿੱਥੇ ਹਰ ਕਿਸੇ ਦਾ ਮਨ ਪਸਰੀਚ ਗਿਆ। ਸੈਂਕੜਾਂ ਦੀ ਤਾਦਾਦ 'ਚ ਇਲਾਕੇ ਦੇ ਲੋਕਾਂ ਨੇ ਰਾਗਵ ਦੀ ਅੰਤਮ ਯਾਤਰਾ 'ਚ ਹਿੱਸਾ ਲੈਂਦਿਆਂ ਹੋਇਆਂ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ। ਇਸ ਦੁੱਖ ਦੀ ਘੜੀ ਵਿੱਚ ਸਾਡਾ ਚੈਨਲ ਦੀ ਸਮੁੱਚੀ ਟੀਮ ਵੀ ਪਰਿਵਾਰ ਨਾਲ ਗਹਿਰਾ ਦੁੱਖ ਵਿਅਕਤ ਕਰਦੀ ਹੈ ਅਤੇ ਵਾਹਿਗੁਰੂ ਪ੍ਰਮਾਤਮਾ ਰਾਗਵ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ ਅਤੇ ਪਰਿਵਾਰ ਨੂੰ ਭਾਣਾ ਮੰਨਣ ਦੇ ਨਾਲ ਨਾਲ ਦੁੱਖ ਸਹਿਣ ਦੀ ਸ਼ਕਤੀ ਵੀ ਦੇਣ, ਇਹ ਅਰਦਾਸ ਕਰਦਾ ਹੈ।
ਹਾਏ ਬੱਚਿਆ, ਮੈਂ ਬੜਾ ਸੁੱਖ ਦਿੱਤਾ ਛੋਟੀ ਉਮਰ ਚ ਬੱਚਿਆ, ਬਹੁਤ ਸੁੱਖ ਦਿੱਤਾ ਤੈਂ ਮੈਨੂੰ। ਤੇਰੇ ਸਵਰਗ ਬਚ ਗਿਆ, ਬਚ ਗਿਆ ਪੁੱਤ ਤੇਰਾ, ਤੇਰਾ ਛੱਡ ਚੱਲਿਆ ਬਾਬੇ ਨੂੰ। ਬੱਚਾ, ਬੱਚਾ, ਇਕੱਠੇ ਹੋ ਗਏ ਪਏ ਪੁੱਤ। ਉਹਦੀ ਤਰੀ
ਮਾੜੀ ਜਿਹੀ ਹਵਾ ਛੱਡ ਦਿਓ ਜੀ, ਘੁੰਮ ਜੇ ਮਾੜੀ ਹਵਾ ਛੱਡ ਦਿਓ। ਮਾੜੀ ਮਾੜੀ ਹਵਾ ਛੱਡ ਦਿਓ।
13 ਸਾਲ ਦਾ ਬੱਚਾ ਸੀ, ਉਹਦੇ ਪਤਾ ਲੱਗਿਆ ਹੈ ਕਿ ਉਹਦੀ ਜਿਹੜੀ ਡੈੱਡ ਬੋਡੀ ਹੈ ਉਹ ਸਿਵਲ hospital ਲੈ ਕੇ ਆਏ ਨੇ। ਤਾਂ ਫਿਰ doctor ਸਾਹਿਬ ਨੇ ਵੀ ਜਦੋਂ ਚੈੱਕ ਕੀਤਾ ਤਾਂ ਉਹ ਬਰੋਟ ਡੈੱਡ ਹੀ ਸੀ। ਤੇ ਉਸ ਤੋਂ ਬਾਅਦ ਆਏ ਸੀ ਬੱਚੇ ਕਿ ਅਸੀਂ ਕੋਈ ਕਾਰਵਾਈ ਨਹੀਂ ਕਰਾਉਣਾ ਚਾਹੁੰਦੇ ਹੈਗੇ, ਉਹਦੇ ਜਿਹੜੇ ਫੈਮਿਲੀ ਮੈਂਬਰਸ ਹੈ। ਤੇ ਇਸ ਲਈ ਮੈਂ ਮੌਕੇ ਤੇ ਗਿਆ ਸੀ ਸਿਵਲ hospital, ਤਾਂ ਉੱਥੇ ਉਹਨਾਂ ਦੇ ਮੈਨੂੰ ਦਾਦਾ ਜੀ ਮਿਲੇ ਸੀ, ਸ਼ਾਇਦ ਵੇਦ ਪ੍ਰਕਾਸ਼ ਸੀ ਉਹਦਾ ਨਾਮ। ਉਹਨਾਂ ਨੇ ਕਿਹਾ ਕਿ ਸਾਡੇ ਪਹਿਲਾਂ ਦੋ ਇਹਨਾਂ ਮੇਰੇ ਬੱਚੇ ਵੀ ਚਲ ਗਏ, ਮੇਰਾ ਇੱਕ ਪੋਤਾ ਸੀ ਉਹ ਵੀ ਜਿਹੜੀ ਉਹਦੀ death ਹੋ ਗਈ ਹੈ। ਤੇ ਇਸ ਦੇ ਆਧਾਰ ਤੇ ਜਿਹੜੀ ਹੈਗੀ ਹੁਣ ਆਪਣੀ ਕਿ ਅਸੀਂ ਕੋਈ ਪੋਸਟਮਾਰਟਮ ਨਹੀਂ ਕਰਾਉਣਾ, ਕਿਉਂਕਿ ਜਿਹੜੀ ਇਹ death ਹੋਈ ਹੈ ਅਚਾਨਕ ਤੇ ਕੁਦਰਤੀ ਹੋਈ ਹੈ bus 'ਚੋਂ ਉਤਰਦੇ ਹੋਏ। ਇਹਦੀ ਸਿਸਟਰ ਵੀ ਨਾਲ ਸੀ ਮੁੰਡੇ ਦੀ, ਇਹਦੀ ਇੱਕ ਭੈਣ ਵੀ ਹੈ। ਤਾਂ ਫਿਰ ਇਹ ਜਿਹੜੀ ਹੈਗੀ ਰਾਘਵ ਸ਼ਰਮਾ ਮੁੰਡੇ ਦਾ ਨਾਮ ਸੀ, 13 ਸਾਲ ਕਰੀਬ ਉਮਰ ਸੀ ਜੀ ਇਹਦੀ ਮੁੰਡੇ ਦੀ। ਨਹੀਂ ਜੀ, ਹੁੰਦਾ ਤਾਂ ਕੰਪਲੇਂਟ ਕਰਨੀ ਸੀ ਜੀ ਅਗਲਿਆਂ ਨੇ, ਇਹੋ ਜਿਹੀ ਤਾਂ ਕੋਈ ਕੰਪਲੇਂਟ ਹੀ ਨਹੀਂ ਕੀਤੀ ਹੈਗੀ ਕਿਸੇ ਨੇ।
ਸਕੂਲ ਦੀ bus ਸੀਗੀ, ਕੋਈ ਨਿੱਜੀ ਸੀਗੀ ਸਰ?
ਨਹੀਂ, ਇਹ ਦੇਖੋ, ਅਸੀਂ ਤਾਂ ਇਨਵੈਸਟੀਗੇਟ ਕੀਤਾ ਹੀ ਨਹੀਂ ਕੇਸ। ਜਦੋਂ ਸਾਡੇ ਕੋਲ ਕੋਈ ਕੰਪਲੇਂਟ ਆਉਂਦੀ ਜਾਂ ਸਟੇਟਮੈਂਟ ਆਉਂਦੀ ਜਾਂ ਕੋਈ ਕਾਬਲ ਦਸਤਅੰਦਾਜ਼ੀ ਅਪਰਾਧ ਕੋਗਨੀਜੇਬਲ ਅਫੈਂਸ ਹੁੰਦਾ, ਫਿਰ ਤਾਂ ਅਸੀਂ ਕਰਦੇ ਆ। ਉਹ ਤਾਂ ਕਹਿੰਦੇ ਕਿ that is natural death, ਤਾਂ ਫਿਰ ਜਿਹੜੀ ਹੈਗੀ ਅਸੀਂ ਉਸ ਆਧਾਰ ਤੇ ਕਾਰਵਾਈ ਕੀਤੀ।